ਦੇਖੋ ਜੋ ਹਰਾਨਗੀ ਜੋ ਤਮਾਸ਼ਾ ਪੰਜਾਬ ਦਾ ਪੰਜਾਬ ਸਰਕਾਰ ਦਾ ਵਾਕੀ ਇਹ ਗੱਲ ਕਹਿੰਦੇ ਸੀ ਲੱਗਦਾ ਵੀ ਸੀ ਕਿ ਸਾਡਾ ਚੀਬੇ ਸਿਰ ਤਮਾਸ਼ਵੀ ਨਾ ਕੇਜਰੀਵਾਲ ਤੇ ਇਹ ਡਰਾਮੇ ਬਾਗ ਨੇ ਪਰ ਐਡਾ ਬੜਾ ਧੋਖਾ ਨਹੀਂ ਪਤਾ ਸੀ ਵੀ ਐਡਾ ਬੜਾ ਧੋਖਾ ਕਰਨੀ ਠੀਕ ਆ 1000 ਰੁਪਇਆ ਝੂਠ ਬੋਲਿਆ ਹੋਰ ਗੱਲਾਂ ਝੂਠ ਬੋਲੀਆਂ ਪਰ ਮੰਤਰੀਆਂ ਨੂੰ ਆਪਣੇਆਂ ਨੂੰ ਤੇ ਥੱਲੇ ਕੰਮ ਕੀ ਕਰਨਾ ਜਿਹੜੇ ਮਹਿਕ ਵੀ ਹੈ ਨਹੀਂਗੇ ਇਹ ਜਨਾਬ ਮੁੱਖ ਮੰਤਰੀ ਸਾਹਿਬ ਭੰਡ ਸਹਾਰਾ ਬਹੁਤ ਗੱਲਾਂ SLAਵਾਵਾਂ ਦਿੰਨੇ ਹੋ ਕਦੇ ਕਿਸੇ ਨੂੰ ਵਿਆਵਾਂ ਦੀਆਂ ਦਿੰਨੇ ਹੋ ਕਦੇ ਕਿਸੇ ਨੂੰ ਕ੍ਰਪਸ਼ਨ ਦੀਆਂ ਦਿੰਨੇ ਹੋ ਕਦੇ ਤੁਸੀਂ ਕਹਿੰਦੇ ਹੋ ਗੱਡੀਆਂ ਆਏ ਕਿਸੇ ਕੋਲ ਮੇਰੇ ਹੱਥ ਚੀਜ਼ ਤੁਸੀਂ ਤਾਂ ਜਨਾਬ ਆਪ ਮੁੱਖ ਮੰਤਰੀ ਬਣ ਕੇ ਵਿਆਹ ਕਰਾ ਲਓ ਤੁਸੀਂ ਲੋਕਾਂ ਨੂੰ ਵਿਆਵਾਂ ਦੀਆਂ ਗੱਲਾਂ ਕਰਦੇ ਆਪਾਂ ਕਿਹੜੀ ਪਾਰਟੀ ਛੱਡੀ ਹੈ ਇਹ ਦੱਸੋ ਬਾਦਲ ਸਾਹਿਬ ਜੀ ਤੁਸੀਂ ਗੱਲ ਕਰਦੇ ਹੋ ਤੁਸੀਂ ਉਹਨਾਂ ਦੇ ਪਾਰਟੀ ਦੇ ਇੱਕ ਬਹੁਤ ਛੋਟੇ ਜਿਹੇ ਮੈਂਬਰ ਸੀ ਕਿਸੇ ਵੀ ਫਿਰ ਤੁਸੀਂ ਹੋਰ ਪਾਰਟੀਆਂ ਬੜੀਆਂ ਬਦਲੀਆਂ ਫਿਰ ਇਹੀ ਬਾਦਲ ਪਰਿਵਾਰ ਦੇ ਮੂਹਰੇ ਤੁਸੀਂ ਨੱਚ-ਨੱਚ ਕਮੈਂਟਰੀਆਂ ਕਰਦੇ ਸੀ ਕਬੱਡੀ ਕੱਪ ਯਾਦ ਹੋ ਤੁਹਾਨੂੰ ਤੁਸੀਂ ਭੁੱਲ ਜਾਂਦੇ ਹੋ ਪਰ ਅੱਜ ਤਾਂ ਤੁਸੀਂ ਮੰਤ ਪੰਡਤ ਸਾਹਿਬ ਰਿਪੋਰਟ ਹੀ ਦੋਟ ਪੰਡਤ ਸਾਹਿਬ ਨੇ ਮਹਿਕਮੇ ਹੀ ਮੰਤਰੀਆਂ ਨੂੰ ਉਹ ਵੰਡੇ ਤੇ ਜਿਹੜੇ ਮਹਿਕਮੇ ਹੀ ਨਹੀਂ ਉਹ ਮੰਤਰੀ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਜਿਹੜੇ ਸ਼ੇਖ ਚਿੱਲੀ ਦੇ ਜੋ ਜਿਹੜੇ ਐਸੀ ਰਾਜ ਦੇ ਮੰਤਰੀ ਹੋਣ ਉਹ ਵੀ ਦਮਚਰੇ ਉਹਨਾਂ ਦਾ ਕੀ ਕਸੂਰ ਆ ਉਹ ਆਪਣੇ ਦਫਤਰ ਦੇ ਆਪਣੇ ਮਦਰ ਉਹ ਮਹਿਕਮਾ ਲਾ ਕੇ ਫਿਰਗੇ ਪੂੰਛ ਲਾ ਕੇ ਬਿਰਗੇ ਜਿਹੜੀ ਹੈ ਹੀ ਨਹੀਂ ਕੀ ਹਨ ਬੜਾ ਤੁਸੀਂ ਮੰਤਰੀ ਸਾਹਿਬ ਐਨਆਰਆਈ ਸਾਹਿਬ ਦੀ ਗੱਲਾਂ ਕਰਦੇ ਸੀ ਜਾ ਕੇ ਮਿਲ ਰਹੇ ਸੀ ਅੱਜ ਤੁਹਾਡਾ ਉਹ ਤਮਾਸ਼ਾ ਬਣਿਆ ਉਹਨਾਂ ਦਾ ਤਾਂ ਕੀ ਬਣਿਆ ਖੈਰ ਮੁੱਖ ਮੰਤਰੀ ਦਾ ਬਣਿਆ ਜਿਹੜਾ ਮਹਿਕਮਾ ਹੈ ਐਡਮਿਨਿਸਟ੍ਰੇਟਿਵ ਰਿਫਾਰਮਸ ਜਿਹੜਾ ਮਹਿਕਮਾ ਹੀ ਖਤਮ ਹੋਇਆ ਹੋਇਆ ਹੈ ਅੱਜ ਤੱਕ 3 ਸਾਲ ਹੋ ਗਏ ਉਹਨਾਂ ਦੀਆਂ ਮੀਟਿੰਗਾਂ ਕਰਨੇ ਪਾਰਲੀਮੈਂਟ ਆਪਣੇ ਲੋਕ ਸਭਾ ਚ ਅਸੈਂਬਲੀ ਚ ਉਹਨਾਂ ਦੇ ਬਾਰੇ ਗੱਲਾਂ ਚੱਲ ਰਹੀਆਂ ਨੇ ਵੀ ਪਤਾ ਨਹੀਂ ਐਡਮਿਨਿਸਟ੍ਰੇਟਿਵ ਰਿਫਾਰਮਸ ਕਿਹੜੇ ਕਰ ਰਹੇ ਹੋ ਮਹਿਕਮੇ ਇਹ ਨਹੀਂ ਬਸ ਕਰੋ ਬਸ ਕਰੋ ਭੰਡਾਰ ਸਾਹਿਬ ਬਸ ਕਰੋ ਲੋਕਾਂ ਨੂੰ ਇੰਨਾ ਗਮਰਾਨ ਨਾ ਕਰੋ ਇੰਨਾ ਗਮਰਾਨ ਨਾ ਕਰੋ ਆਪਣੇ ਆਪ ਨੂੰ ਧੋਖਾ ਦੇਈ ਜਾਂਦੇ ਨੇ ਆਪਣੇ ਪੰਜਾਬ ਨੂੰ ਧੋਖਾ ਦੇਈ ਜਾਂਦੇ ਆ ਅੱਜ ਪਤਾ ਲੱਗ ਗਿਆ ਇਹਨਾਂ ਦਾ ਹਾਲ ਤੇ ਇਹਨਾਂ ਦੇ ਕੈਬਨਿਟਾਂ ਜਿਹੜੀਆਂ ਕਰਦੇ ਹੋਣਗੇ ਇਹ ਕੀ ਕਰਦੇ ਹੋਣਗੇ ਜਿਹੜੀਆਂ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਹੋਣੀਆਂ ਕੀ ਕਰਦੇ ਹੋਣੀਆਂ ਤੇ ਜਿਹੜੇ ਭੰਡਾਰ ਸਾਹਿਬ ਜਿਹੜਾ ਮਹਿਕਮਾ ਦਿੱਤਾ ਉਹ ਮੰਤਰੀ ਨੂੰ ਪਤਾ ਨਹੀਂ ਲੱਗਿਆ ਅਬਸਲੇ ਨੂੰ ਵੀ ਤੇਰਾ ਕੋਈ ਦਫ਼ਤਰੀ ਹੈ ਨਹੀਂ ਤੇਰਾ ਕੋਈ ਸੈਕਟਰੀ ਹੈ ਨਹੀਂ ਤੇਰਾ ਕੋਈ ਸਟਾਫ ਹੈ ਨਹੀਂ ਕਿੱਥੇ ਸਾਈਨ ਕਰੀ ਜਾਂਦਾ ਕਿਹੜੀਆਂ ਫਾਈਲਾਂ ਇਹ ਭੰਡਾਰ ਸਾਹਿਬ ਨੂੰ ਭੇਜੀ ਜਾਂਦੇ ਉਹ ਤੇ ਭੰਡਾਰ ਸਾਹਿਬ ਤੁਹਾਨੂੰ ਵਾਪਸ ਭੇਜੀ ਜਾਂਦੇ ਇਹ ਤਾਂ ਤਮਾਸ਼ਾ ਨਹੀਂ ਕਦੇ ਦੇਖਿਆ ਸੀ ਅੱਜ ਵਾਕੇ ਉਹ ਪੰਜਾਬ ਦੀ ਚਰਚਾ ਸਰਕਾਰ ਦੀ ਹੋ ਰਹੀ ਹੈ ਦੇਸ਼ 'ਚ ਵੀ ਇੱਕ ਮੁੱਖ ਮੰਤਰੀ ਜਿਹਦੇ ਮਹਿਕਮੇ ਹੀ ਨਹੀਂ ਉਹਦੇ ਨਾਲ ਹੀ ਸਰਕਾਰ ਚਲਾਈ ਜਾਂਦਾ ਪਰਮਾਤਮਾ ਬਖਸ਼ੇ ਪਰਮਾਤਮਾ ਬਖਸ਼ੇ ਭੰਡਾ ਅੱਜ ਤਮਾਸ਼ਾ ਉੱਡ ਗਿਆ ਸਾਰੇ ਐਡਮਿਨਿਸਟ੍ਰੇਸ਼ਨ ਸਾਰੇ ਸਰਕਾਰਾਂ 'ਚ ਦਿੱਲੀ ਤੱਕ ਵੀ ਇੱਕ ਸੀਐਮ ਇਹੋ ਜਿਹੇ ਮੰਤਰੀ ਰੱਖੀ ਬਿਰਦਾ ਜਿਹਨਾਂ ਨੂੰ ਮਹਿਕਮੇ ਹੀ ਨਹੀਂਗੇ ਮਿਨਿਸਟਰੀਆਂ ਹੈ ਨਹੀਂਗੇ ਉਹਨਾਂ ਨੂੰ ਵੰਡਤੀਆਂ ਮੈਂ ਆਪ ਸਭ ਤੋਂ ਵੱਨਮ ਸੀਮਿੰਗ ਤੇ ਨਾ ਚੌਣਾ ਨਾ 351 ਜਾਣ ਸੀ ਨਾਂ ਜਾਣ ਭੰਡ ਹੈਗੇ ਆ ਤੁਸੀਂ ਕਹਨੋ ਇਹਨਾਂ ਨਾਲ ਮਜ਼ਾ ਕਰਵਾਉਣ ਲੱਗੇ ਜਾਂ ਤੁਸੀਂ ਵੀ ਰਲੇ ਹੋਰੇ ਨਾਲ ਕਿੱਥੇ ਇਹ ਸਭ ਕੁਝ ਚਲੀ ਗਿਆ ਕਿਹਦੇ ਖਾਤੇ 'ਚ ਇਹ ਸਭ ਕੁਝ ਪਈ ਗਿਆ ਕਹਿੰਦੇ ਜੀ ਅਸੀਂ ਤਨਖਾਹਾਂ ਨਹੀਂ ਲੈਂਦੇ ਅਸੀਂ ਆਹ ਨਹੀਂ ਕਰਦੇ ਖਰਚੇ ਨਹੀਂ ਲੈਂਦੇ ਇੱਥੇ ਤਾਂ ਮਿਨਿਸਟਰੀ ਨਹੀਂ ਜਾਨੀ ਬਣਾਈ ਬੈਠੇ ਨੇ ਇਹ ਕਿਹੜੇ ਖਾਤੇ 'ਚ ਖਰਚੇ ਚੱਲ ਰਹੇ ਹੋਣੇ ਕਿਹੜੇ ਕਰਤੇ 'ਚ ਕੰਮ ਚੱਲ ਰਹੇ ਆ ਹੁਣ ਜਾਨ ਬਚਾ ਲੈਣਾ ਤੋਂ ਰੱਬ ਬਖਸ਼ੇ ਨਾ ਤੋਂ ਇਹ ਮਹਾਰਾਜਾ ਸਤਿਵਾਲੀ ਸਾਬ ਕਦੇ ਤਾਂ ਜਦੋਂ ਪਤਾ ਨਹੀਂ ਆਪਾਂ ਹੁਣ ਸਟੇਜ ਹੀ ਦੂਜੀ ਚੁੰਨੇ ਆ ਜਦੋਂ ਕਿਹਦਾ ਪਤਾ ਲੱਗਦਾ ਵੀ ਕਿਹੜੇ ਮਹਿਕਮੇ ਹੈਗੇ ਕਿਹੜੇ ਮੰਤਰੀ ਨਾਲ ਕਿਹੜੀਆਂ ਮੀਟਿੰਗਾਂ ਕਰੀ ਜਾਂਦੇ ਆ ਅੱਜ ਤਾਂ ਵਾਕਈ ਘਰ ਘਰ ਤੁਹਾਡਾ ਅੱਜ ਚੁਟਕਲੇ ਬਣੇਗੇ ਘਰ ਘਰ ਤੁਹਾਡਾ ਹੱਸ ਰਿਹਾ ਮੀਡੀਆ ਨੇ ਜੋ ਖਬਰਾਂ ਲਾਈਆਂ ਚੁਟਕੀ ਲਈ ਆ ਤੁਹਾਡੀ ਕਿਹੜੇ ਮੂੰਹ ਨਾਲ ਤੁਸੀਂ ਬਾਹਰ ਮਿਕਰੋ ਕਿਹੜੇ ਮੂੰਹ ਨਾਲ ਤੁਸੀਂ ਆਫੀਸਰਾਂ ਨੂੰ ਕਿਹੜੇ ਮੂਨਾ মিডিਆ ਨੂੰ ਕਿਹੜੇ ਮੂਨਾ ਤੁਸੀਂ ਲੋਕਾਂ 'ਚ ਜਾਓਗੇ ਪਰ ਤੁਹਾਡਾ ਕੀ ਹੈ ਉਹ ਕਹਿੰਦੇ ਬਿਸ਼ਰਮਾਂ ਦੀ ਡੁੱਲਗੀ ਢਾਲ ਉਹ ਕਹਿੰਦੇ ਅਸੀਂ ਚਟ ਚੰਦੇ ਚਟ ਚਟੀ ਪੁੰਜੀ ਢੋਲ ਕੀ ਝਟਕੇ ਕਾਨੇ ਤੁਹਾਡਾ ਤਾਂ ਉਹ ਸਾਲ ਆ ਇਸ ਲੈਵਲ ਤੋਂ ਵੀ ਉੱਤੇ ਦੇ ਬਿਸ਼ਰਮ ਮੁੱਖ ਮੰਤਰੀ ਬੇਗਹਿਰਤ ਮੁੱਖ ਮੰਤਰੀ ਤੇ ਦੂਜਿਆਂ ਨੂੰ ਸਲਾਮਾ ਬਹੁਤ ਦੇਣ ਦਾ ਮਨ ਕਰਦਾ ਤੇ ਅੱਜ ਉਹ ਮਜ਼ਾਕ ਦੇ ਪਾਤਰ ਤੁਸੀਂ ਬਣੇ ਹੋ ਜਿਹੜੇ ਕਿ ਜ਼ਿੰਦਗੀ 'ਚ ਕੋਈ ਨਹੀਂ ਬਣਿਆ ਜੇ ਥੋੜੀ ਜਿਹੀ ਵੀ ਤੁਹਾਨੂੰ ਮਾੜੀ-ਮੋਟੀ ਵੀ ਆਪਣੇ ਆਪ ਤੇ ਆਪਣੇ ਚ ਗੈਰਤ ਆ ਸਤੀਫਾ ਦੇ ਦਿਓ ਚੰਗੇ ਰਹੋਗੇ ਇਹ ਆਉਣ ਵਾਲੇ ਦਿਨਾਂ 'ਚ ਕਿਉਂਕਿ ਪਹਿਲਾਂ ਤਾਂ ਲੋਕ ਚੁੱਪ ਰਹਿੰਦੇ ਆ ਤਿੰਨ ਸੂ ਹੁਣ ਰੋਜ਼ ਨੰਗਾ ਹੋਣਾ ਰੋਜ਼ ਕੱਪੜੇ ਲੈਣੇ ਇਸ ਕਰਕੇ ਜਿਹੜਾ ਵੀ ਜਿੰਨਾ ਕ ਬਚੇ ਆ ਉਹਨਾਂ ਪਾਜਾ ਕੇ ਨਿਕਲ ਲੋ ਚੰਗੇ ਰਹੋ